ਇੱਕ ਆਪਣਾ ਇੱਕ ਮਈ ਨੂੰ ਉੱਧਰ ਪਹੁੰਚੇ ਹਾਂ ਅਤੇ ਇੱਕ ਮਈ ਨੂੰ ਸਾਨੂੰ ਕਿਡਨੈਪ ਕਰ ਲਿਆ ਗਿਆ ਸੀਗਾ ਅਤੇ ਇੱਕ ਜੂਨ ਨੂੰ ਰੈਸਕਿਊ ਹੋਇਆ ਸਾਡਾ। ਆ ਜਾਂਦੇ ਛੇ ਸੱਤ ਜਣੇ, ਕਿਸੇ ਦੇ ਕੋਲ ਚਾਕੂ, ਬੈਲਟਾਂ, ਪਾਈਪ, ਇੱਕ ਜਿਹੜਾ ਆਪਣਾ ਇੰਚੀ ਦਾ ਪਾਈਪ ਹੁੰਦਾ ਤਾਰਾਂ ਵਾਲਾ, ਉਹ ਵੀ ਹੁੰਦਾ ਇਹਨਾਂ ਕੋਲ।
ਹੂੰ
ਆ ਕੇ ਸਾਡੇ ਜਮੀ ਅਲਫ ਨੰਗੇ ਕਰ ਦਿੰਦੇ ਆ ਅਤੇ ਪੈਰ ਹੱਥ ਬੰਨ੍ਹ ਕੇ, ਮੂੰਹ ਦੇ ਵਿੱਚ ਕੱਪੜਾ ਪਾ ਕੇ ਲਗਾਤਾਰ ਸਾਨੂੰ ਕੁੱਟਿਆ ਜਾਂਦਾ।
ਹੂੰ
ਪਰ ਜਦੋਂ ਨਹੀਂ ਮਿਲਦਾ ਕੁਝ, ਇਹ ਸਾਨੂੰ ਫੇਰ ਕੁੱਟਦੇ ਆ ਅਤੇ ਉਸ ਰਾਤ ਸਾਨੂੰ ਨੰਗੇ ਨੂੰ ਛੱਡ ਦਿੰਦੇ ਆ, ਹੱਥ ਪੈਰ ਬੰਨੇ ਹੋਏ, ਨਾ ਪਾਣੀ ਨਾ ਕੁਛ ਹੋਰ।
ਹੂੰ
ਅਤੇ ਦੂਜੇ ਦਿਨ ਸਾਡੇ ਘਰੇ ਗੱਲ ਕਰਦੇ ਆ ਅਤੇ ਪਹਿਲਾਂ ਦੋ ਕਰੋੜ ਰੁਪਈਆ ਮੰਗਦੇ ਆ ਘਰ ਦੇ ਵਿੱਚ ਤਿੰਨਾਂ ਜਣਿਆਂ ਦਾ ਛੱਡਣ ਦਾ।
ਹੂੰ।
ਹੁਸ਼ਨਪ੍ਰੀਤ ਸਿੰਘ।
ਹੁਸਨ ਜੀ, ਅ, ਕਦੋਂ ਗਏ ਸੀ, ਕਿੱਥੇ ਤੋਂ ਤੁਹਾਨੂੰ visa ਮਿਲਿਆ ਸੀ, ਕੀ ਹੋਇਆ ਤੁਹਾਡੇ ਨਾਲ?
ਵੀਰੇ, ਅਸੀਂ ਇੱਥੋਂ ਮਤਲਬ ਇਕੱਤੀ ਅਪ੍ਰੈਲ ਨੂੰ ਨਿਕਲੇ ਸੀਗੇ ਅਤੇ ਇੱਕ ਆਪਣਾ ਇੱਕ ਮਈ ਨੂੰ ਉੱਧਰ ਪਹੁੰਚੇ ਹਾਂ ਅਤੇ ਇੱਕ ਮਈ ਨੂੰ ਸਾਨੂੰ ਕਿਡਨੈਪ ਕਰ ਲਿਆ ਗਿਆ ਸੀਗਾ ਅਤੇ ਇੱਕ ਜੂਨ ਨੂੰ ਰੈਸਕਿਊ ਹੋਇਆ ਸਾਡਾ।
ਕਿਹੜੀ ਜਗ੍ਹਾ 'ਤੇ ਅ, ਕਿਹੜੀ ਜਗ੍ਹਾ ਤੁਹਾਨੂੰ visa ਮਿਲਿਆ ਸੀ ਤੇ ਕਿੱਥੋਂ?
australia ਦਾ ਵਰਕ ਪਰਮਿਟ, australia ਦਾ ਵਰਕ ਪਰਮਿਟ ਮਿਲਿਆ ਸੀਗਾ ਅਤੇ ਅਟਵਾਲ ਓਵਰਸੀਜ਼ ਦੇ ਜਿਹੜੇ ਆਪਣੇ ਦੋ ਬ੍ਰਦਰ ਨੇਗੇ, ਜਿਨ੍ਹਾਂ ਦੀ ਅਟਵਾਲ ਓਵਰਸੀਜ਼ ਆ, ਕਮ ਕਮਲ ਅਟਵਾਲ ਅਤੇ ਧੀਰਜ ਅਟਵਾਲ।
ਹੂੰ ਹੂੰ ਹੂੰ
ਧੀਰਜ ਅਟਵਾਲ ਮੇਨ ਆ, ਮਤਲਬ ਉਹਨੇ ਸਾਨੂੰ visa ਦਿੱਤਾ ਸੀਗਾ ਅਤੇ ਉਹਨੇ ਸਾਰੀਆਂ ਸਾਡੀਆਂ ਟਿਕਟਾਂ ਵਗੈਰਾ ਕਰਵਾਈਆਂ ਸੀਗੀਆਂ ਅਤੇ ਉਹਨੇ ਹੀ ਭੇਜਿਆ ਸੀਗਾ।
ਹੂੰ। ਕਿੰਨੇ ਪੈਸੇ ਅ, ਲਿੱਤੇ?
ਅਠਾਰਾਂ ਅਠਾਰਾਂ ਲੱਖ ਰੁਪਏ ਸਾਡੇ ਤਿੰਨਾਂ ਬੱਚਿਆਂ ਤੋਂ।
ਅੱਛਾ, ਤਿੰਨ ਜਣੇ। ਤੇ ਉੱਥੇ ਜਾ ਕੇ ਤੁਹਾਡੀ ਕਿੱਦਾਂ ਕਿਡਨੈਪਿੰਗ ਹੋਈ ਤੇ ਕਿੱਦਾਂ ਰਿਹਾਈ ਹੋਈ ਤੁਹਾਡੀ ਫਿਰ?
ਹਾਂਜੀ। ਸਾਨੂੰ ਸਾਡੇ ਘਰਦਿਆਂ ਨੇ ਵੀ ਕਿਹਾ ਸੀਗਾ ਵੀ iran ਸੇਫ ਨਹੀਂ ਹੈ ਨਾ, ਅਤੇ ਅਸੀਂ ਵੀ ਸਰਚ ਕੀਤਾ ਸੀਗਾ ਵੀ iran ਸੇਫ ਨਹੀਂ ਗਾ, ਅਤੇ ਅਸੀਂ ਇਹਨੂੰ ਦੱਸਿਆ ਸੀਗਾ ਜਦੋਂ ਇਹਨੇ ਸਾਡੀ iran ਦੀ ਮਤਲਬ ਟਿਕਟ ਕਰਵਾਈ ਸੀਗੀ ਵੀ ਸਾਨੂੰ ਵੀ ਸੇਫ ਨਹੀਂ ਲੱਗਦਾ।
ਹੂੰ
ਇਹ ਕਹਿੰਦਾ ਤਿੰਨ ਘੰਟਿਆਂ ਦੀ ਸਟੇਅ ਹੈ, ਵੀ ਤੁਸੀਂ ਬਾਹਰ ਨਹੀਂ ਨਿਕਲਣਾ ਤਿੰਨ ਤੋਂ ਚਾਰ ਘੰਟਿਆਂ ਦੀ, ਵੀ ਤੁਸੀਂ ਅੰਦਰ ਹੀ ਰਹਿਣਾ ਏਅਰਪੋਰਟ ਦੇ, ਵੀ ਬਾਹਰ ਨਹੀਂ ਜਾਣਾ। ਜਦੋਂ ਅਸੀਂ ਉੱਥੇ ਪਹੁੰਚਦੇ ਹਾਂ, ਸਾਡੀ ਸਟੇਅ ਡੇਢ ਦਿਨ ਦੀ ਕਰ ਦਿੰਦਾ ਵੀ ਡੇਢ ਦਿਨ ਦੀ ਸਟੇਅ ਆ, ਤੁਹਾਡਾ ਮੀਨਾ ਹੋਟਲ ਦੇ ਵਿੱਚ ਸਟੇਅ ਆ, ਵੀ ਮੇਰਾ ਫਰੈਂਡ ਆਊਗਾ ਲੈਣ, ਵੀ ਤੁਸੀਂ ਉਹਦੇ ਨਾਲ ਜਾਣਾ। ਜਦੋਂ ਅਸੀਂ ਇਹਨੂੰ ਦੱਸਿਆ ਵੀ ਸਾਨੂੰ ਕਿਸੇ 'ਤੇ ਯਕੀਨ ਨਹੀਂ, ਅਸੀਂ ਕਿਸੇ ਨਾਲ ਨਹੀਂ ਜਾਣਾ, ਤਾਂ ਇਹਨੇ ਸਾਨੂੰ ਤਿੰਨਾਂ ਬੱਚਿਆਂ ਨੂੰ ਕਿਹਾ ਵੀ ਤੁਸੀਂ ਆਪਣੀ ਫੋਟੋ ਖਿੱਚੋ, ਭੇਜੋ, ਉਹੀ ਫੋਟੋ ਜਦੋਂ ਤੁਹਾਨੂੰ ਆ ਕੇ ਦਿਖਾਊਗਾ ਮੇਰਾ ਦੋਸਤ ਤਾਂ ਤੁਸੀਂ ਉਹਦੇ ਨਾਲ ਜਾਣਾ, ਨਹੀਂ ਜਾਣਾ ਨਹੀਂ। ਤਾਂ ਸਾਨੂੰ ਘੰਟਾ ਘੰਟੇ ਕੁ ਬਾਅਦ ਦੋ ਬੰਦੇ ਲੈਣ ਆਉਂਦੇ ਨੇ ਪਾਕਿਸਤਾਨੀ, ਉਹਨਾਂ ਦਾ ਇੱਕ ਦਾ ਨਾਮ ਮਤਲਬ ਜਿਹੜਾ ਘਰ ਦਾ ਸੀਗਾ ਉੱਥੇ ਸਾਡੇ ਸਾਹਮਣੇ ਲੈਂਦੇ ਸੀ, ਹਾਜੀ ਅਤੇ ਸ਼ੇਰਾ, ਇਹ ਸਾਨੂੰ ਲੈਣ ਆਉਂਦੇ ਆ ਅਤੇ ਸਾਨੂੰ ਫੋਟੋ ਦਿਖਾਉਂਦੇ ਆ। ਅਤੇ ਫਿਰ ਅਸੀਂ ਜਿਹੜਾ ਧੀਰਜ ਅਟਵਾਲ ਉਹਦੇ ਨਾਲ ਗੱਲ ਕਰਦੇ ਹਾਂ, ਉਹ ਕਹਿੰਦਾ ਮੇਰੇ ਦੋਸਤ ਆ, ਚੱਲ ਜਾਓ, ਇਹ ਤੁਹਾਨੂੰ ਹੋਟਲ ਛੱਡੂਗਾ, ਦੂ ਦੋ ਤਰੀਕ ਨੂੰ ਤੁਹਾਨੂੰ ਘੁਮਾਊਗਾ, ਤਿੰਨ ਤਰੀਕ ਨੂੰ ਵਾਪਸ ਤੁਹਾਨੂੰ ਏਅਰਪੋਰਟ 'ਤੇ ਛੱਡ ਦੂਗਾ, ਵੀ ਕੋਈ ਡਰਨ ਵਾਲੀ ਗੱਲ ਨਹੀਂ।
ਹੂੰ ਹੂੰ
ਜਦੋਂ ਅਸੀਂ ਜਾਂਦੇ ਹਾਂ, ਜਾਂਦੇ ਜਾਂਦੇ ਸਾਡੇ ਫੋਨ ਲੈ ਲੈਂਦੇ ਆ। ਘੰਟੇ ਬਾਅਦ ਸਾਡੀ ਮੈਨੂੰ ਅਤੇ ਜਸਪਾਲ ਨੂੰ ਅਲੱਗ ਗੱਡੀ ਦੇ ਵਿੱਚ ਅਤੇ ਅੰਮ੍ਰਿਤਪਾਲ ਨੂੰ ਅਲੱਗ ਗੱਡੀ ਦੇ ਵਿੱਚ ਕਰ ਦਿੱਤਾ ਜਾਂਦਾ।
ਹੂੰ
ਫਿਰ ਜਾ ਕੇ ਉਹ ਤੋਂ ਮਤਲਬ ਦੋ ਢਾਈ ਘੰਟੇ ਏਅਰਪੋਰਟ ਤੋਂ ਲੱਗਦੇ ਆ ਸਾਨੂੰ ਦੂਜੀ ਰਿਹਾਇਸ਼ 'ਤੇ ਜਾਣ ਨੂੰ, ਜਿੱਥੇ ਮਤਲਬ ਸਾਨੂੰ ਰੱਖਿਆ ਗਿਆ ਸੀਗਾ।
ਹੂੰ
ਉੱਥੇ ਜਾ ਕੇ ਸਾਡੇ ਪਾਸਪੋਰਟ ਵਗੈਰਾ ਫੜ ਲਏ ਜਾਂਦੇ ਆ।
ਹੂੰ
ਪੁੱਛਣ 'ਤੇ ਸਾਨੂੰ ਕਹਿ ਕਹਿੰਦੇ ਆ ਵੀ ਤੁਹਾਡਾ ਵੀਜ਼ੇ ਅਤੇ ਟਿਕਟ ਦਾ ਦੇਖਣਾ। ਅਸੀਂ ਇਹਨਾਂ ਨੂੰ ਦੱਸਦੇ ਹਾਂ ਵੀ ਸਾਡੇ ਕੋਲ ਟਿਕਟ ਵੀ ਹੈਗੀ ਆ, visa ਵੀ ਹੈਗਾ, ਵੀ ਕੋਈ ਚੱਕਰ ਨਹੀਂ ਗਾ।
ਹੂੰ ਹੂੰ
then ਉਹ ਤੋਂ ਬਾਅਦ ਕਹਿੰਦੇ ਵੀ ਚੈੱਕ ਕਰਨਾ, ਵੀ ਕੋਈ ਡਰਨ ਵਾਲੀ ਗੱਲ ਨਹੀਂ, ਤੁਹਾਡੇ ਏਜੰਟ ਨੇ ਕਿਹਾ।
ਹੂੰ ਹੂੰ।
ਉਹ ਤੋਂ ਬਾਅਦ ਸਾਨੂੰ ਪੁੱਛਿਆ ਜਾਂਦਾ ਵੀ ਤੁਹਾਡੇ ਕੋਲ ਪੈਸੇ ਪੈਸੇ ਵਗੈਰਾ ਕਿੰਨੇ ਆ, ਤਾਂ ਅਸੀਂ ਇਹਨੂੰ ਦੱਸਦੇ ਹਾਂ ਜਿਵੇਂ ਮੇਰੇ ਅਤੇ ਅੰਮ੍ਰਿਤਪਾਲ ਕੋਲ ਇੱਕ ਇੱਕ ਹਜ਼ਾਰ ਆਸਟ੍ਰੇਲੀਅਨ ਸੀਗਾ ਅਤੇ ਜਸਪਾਲ ਕੋਲ ਇੱਕ ਹਜ਼ਾਰ ਸੱਠ ਯੂਰੋ ਸੀਗਾ।
ਇੱਕ ਮਿੰਟ ਕਰ ਰਿਕਾਰਡ ਬਣਾ ਰਿਹਾ। ਹੂੰ ਹੂੰ ਹੂੰ
ਇਹ ਸਾਨੂੰ ਕਹਿੰਦੇ ਆ ਵੀ ਤੁਸੀਂ ਸਾਨੂੰ ਦੇ ਦਿਓ, ਹੈ ਨਾ, ਤਾਂ ਅਸੀਂ ਕਹਿੰਦੇ ਹਾਂ ਵੀ ਨਹੀਂ।
ਹੂੰ ਹੂੰ
ਤਾਂ ਇਹ ਕਹਿੰਦਾ ਵੀ ਜਾ ਕੇ ਤੁਸੀਂ ਅੰਦਰ ਬੈਠੋ। ਜਦੋਂ ਅਸੀਂ ਅੰਦਰ ਬੈਠ ਜਾਂਦੇ ਹਾਂ ਤਾਂ ਢਾਈ ਘੰਟਿਆਂ ਬਾਅਦ ਇਹ ਸਪੀਕਰ ਦੀ ਆਵਾਜ਼ ਉੱਚੀ ਕਰਦੇ, ਇਹਨਾਂ ਕੋਲ ਸਪੀਕਰ ਸੀਗਾ, ਇਹ ਅੰਦਰ ਆ ਜਾਂਦੇ ਛੇ ਸੱਤ ਜਣੇ, ਕਿਸੇ ਦੇ ਕੋਲ ਚਾਕੂ, ਬੈਲਟਾਂ, ਪਾਈਪ, ਇੱਕ ਜਿਹੜਾ ਆਪਣਾ ਇੰਚੀ ਦਾ ਪਾਈਪ ਹੁੰਦਾ ਤਾਰਾਂ ਵਾਲਾ, ਉਹ ਵੀ ਹੁੰਦਾ ਇਹਨਾਂ ਕੋਲ।
ਹੂੰ ਹੂੰ
ਆ ਕੇ ਸਾਡੇ ਜਮੀ ਅਲਫ ਨੰਗੇ ਕਰ ਦਿੰਦੇ ਆ ਅਤੇ ਪੈਰ ਹੱਥ ਬੰਨ੍ਹ ਕੇ, ਮੂੰਹ ਦੇ ਵਿੱਚ ਕੱਪੜਾ ਪਾ ਕੇ ਲਗਾਤਾਰ ਸਾਨੂੰ ਕੁੱਟਿਆ ਜਾਂਦਾ। ਅਤੇ ਇਹ ਕਹਿੰਦਾ ਵੀ ਤੁਹਾਡੇ ਏਜੰਟ ਨੇ ਸਾਨੂੰ ਦੱਸਿਆ ਵੀ ਇਹ ਕਿਆ ਆਪਣਾ ਯੂ ਐਸ ਏ ਦੀ ਡੋਂਕੀ ਲਾਉਣ ਚੱਲੇ ਆ ਅਤੇ ਇਹਨਾਂ ਕੋਲ ਅੱਠ ਅੱਠ ਹਜ਼ਾਰ ਰੁਪਈਆ, ਅੱਠ ਹਜ਼ਾਰ ਅੱਠ ਹਜ਼ਾਰ ਡੋਲਰ ਆ ਉਸ ਯੂ ਐਸ ਏ ਦਾ।
ਹੂੰ ਹੂੰ
ਅਤੇ ਜਦੋਂ ਸਾਨੂੰ ਪੁੱਛਦੇ, ਅਸੀਂ ਕਹਿੰਦੇ ਹਾਂ ਵੀ ਸਾਡੇ ਕੋਲ ਸਿਰਫ ਇੰਨੇ ਪੈਸੇ ਆ, ਸਾਡੇ ਕੋਲ ਹੋਰ ਕੋਈ ਰੁਪਈਆ ਨਹੀਂ ਗਾ, ਤੁਸੀਂ ਸਾਡੇ ਬੈਗ ਵਗੈਰਾ ਚੈੱਕ ਕਰ ਸਕਦੇ ਹੋ।
ਹੂੰ
ਮਤਲਬ ਇਹ ਸਾਡੇ ਬੈਗ ਚੈੱਕ ਕਰਦੇ ਆ, ਕੱਪੜੇ ਪਾੜ ਦਿੰਦੇ ਆ, ਕੱਪੜਿਆਂ ਦੀਆਂ ਮੂਹਰੀਆਂ ਵੀ ਚੈੱਕ ਕਰਦੇ ਆ ਵੀ ਕਿਤੇ ਉਹਦੇ ਵਿੱਚ ਨਾ ਹੋਣ।
ਹੂੰ ਹੂੰ
ਫਿਰ ਕਹਿੰਦੇ ਆ ਵੀ ਤੁਸੀਂ ਸਾਨੂੰ ਪੈਸੇ ਦੱਸੋ ਵੀ ਤੁਹਾਡੇ ਕੋਲ ਪੈਸੇ ਕਿੱਥੇ ਨੇ, ਅੱਠ ਅੱਠ ਹਜ਼ਾਰ ਡੋਲਰ ਜਿਹੜੇ ਤੁਸੀਂ ਲੈ ਕੇ ਆਏ ਹੋ, ਵੀ ਤੁਹਾਡੇ ਏਜੰਟ ਨੇ ਸਾਨੂੰ ਦੱਸਿਆ ਵੀ ਇਹਨਾਂ ਕੋਲ ਅੱਠ ਅੱਠ ਹਜ਼ਾਰ ਡੋਲਰ ਆ।
ਹੂੰ
ਪਰ ਜਦੋਂ ਨਹੀਂ ਮਿਲਦਾ ਕੁਝ, ਇਹ ਸਾਨੂੰ ਫੇਰ ਕੁੱਟਦੇ ਆ ਅਤੇ ਉਸ ਰਾਤ ਸਾਨੂੰ ਅਸੀਂ ਨੰਗੇ ਨੂੰ ਛੱਡ ਦਿੰਦੇ ਆ, ਹੱਥ ਪੈਰ ਬੰਨੇ ਹੋਏ, ਨਾ ਪਾਣੀ ਨਾ ਕੁਛ ਹੋਰ।
ਹੂੰ ਹੂੰ
ਅਤੇ ਦੂਜੇ ਦਿਨ ਸਾਡੇ ਘਰੇ ਗੱਲ ਕਰਦੇ ਆ ਅਤੇ ਪਹਿਲਾਂ ਦੋ ਕਰੋੜ ਰੁਪਈਆ ਮੰਗਦੇ ਆ ਘਰ ਦੇ ਵਿੱਚੋਂ ਤਿੰਨਾਂ ਜਣਿਆਂ ਦਾ ਛੱਡਣ ਦਾ, ਫਿਰ ਕਰੋੜ 'ਤੇ ਆਉਂਦੇ ਆ, ਫਿਰ ਚੁਰੰਜਾ ਲੱਖ 'ਤੇ ਆਉਂਦੇ ਆ।
ਹੂੰ ਫਿਰ ਰਿਹਾਈ ਕਿੱਦਾਂ ਹੋਈ ਤੁਹਾਡੀ?
ਸਾਡੀ ਜਿਹੜੀ ਇੰਡੀਅਨ ਸਰਕਾਰ ਆ, ਡਾਕਟਰ ਜੈ ਸ਼ੰਕਰ ਜੀ ਅਤੇ ਮੋਦੀ ਜੀ ਕਰਕੇ, ਉਹਨਾਂ ਦਾ ਵੀ ਮਤਲਬ ਉੱਧਰ ਗੱਲ ਕੀਤੀ ਜਾਂਦੀ ਹੈ ਇੰਡੀਅਨ ਐਮਬੈਸੀ ਨਾਲ, ਅਤੇ ਉਹ ਫਿਰ ਸੀ I D Iran ਨਾਲ ਗੱਲਬਾਤ ਕਰਦੀ ਆ ਅਤੇ then ਸਾਨੂੰ ਸੀ I D Iran ਨੇ ਬਚਾਇਆ।
ਹੂੰ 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 ਕੀ ਪੰਜਾਬ ਸਰਕਾਰ ਦੇ ਕਿਸੇ ਅਧਿਕਾਰੀ ਨੇ ਤੁਹਾਡੇ ਨਾਲ ਕੋਈ ਸੰਪਰਕ ਕੀਤਾ ਹੈ?
ਸਰ ਨਹੀਂ ਨਹੀਂ, ਜਿੱਦਾਂ ਦਾ ਮੈਂ ਆ, ਮੇਰੇ ਨਾਲ ਵੀ ਕੋਈ ਗੱਲਬਾਤ ਨਹੀਂ ਹੋਈ ਹੈ ਅਤੇ ਮੇਰੇ ਘਰਦਿਆਂ ਨਾਲ ਵੀ ਕੋਈ ਗੱਲਬਾਤ ਨਹੀਂ ਹੋਈ ਅੱਜ ਤੱਕ। ਰਨ ਰਣਦੀਪ ਸਿੰਘ ਦਿਓਲ ਜੀ ਨੇ ਸਾਡੇ ਹਲਕੇ ਦੇ, ਮੇਰੇ ਦੋਸਤ ਦੇ ਵੀ ਅੱਗੇ ਮਤਲਬ ਲਿੰਕ ਜਾਣ ਪਛਾਣ ਹੈਗੀ ਆ। ਮੈਂ ਜਿੰਨੇ ਬੰਦਿਆਂ ਨੂੰ ਵੀ ਆਪਣੇ ਏਰੀਏ ਦੇ ਵਿੱਚ, ਧੂਰੀ ਦੇ ਵਿੱਚ ਮਿਲਿਆ, ਸਾਰਿਆਂ ਨੇ ਦੱਸਿਆ ਵੀ ਰਣਦੀਪ ਦਿਓਲ ਨੇ ਵੀ ਦਿਨ ਰਾਤ ਇੱਕ ਕਰਤਾ ਮੈਨੂੰ ਇੱਥੋਂ ਕੱਢਣ ਲਈ।
ਠੀਕ ਜੀ।
ਹਾਂਜੀ।
ਅ, ਜਿਸ ਤਰ੍ਹਾਂ ਤੁਹਾਨੂੰ ਪਤਾ ਲੱਗਿਆ ਨੌਜਵਾਨ ਦਾ, ਫਿਰ ਕੀ ਅ, ਕਿਹਨਾਂ ਨਾਲ ਸੰਪਰਕ ਕੀਤਾ ਤੇ ਕਿਸ ਤਰ੍ਹਾਂ ਤੁਸੀਂ ਨੌਜਵਾਨ ਤੱਕ ਪਹੁੰਚ ਕੀਤੀ?
ਦੇਖੋ, ਬੇਹੱਦ ਧੰਨਵਾਦੀ ਹਾਂ ਸਾਡੇ ਦੇਸ਼ ਦੀ ਕੇਂਦਰ ਸਰਕਾਰ ਦਾ, ਨਰਿੰਦਰ ਮੋਦੀ ਜੀ ਦਾ, ਜਿਨ੍ਹਾਂ ਨੇ ਮੌਤ ਦੇ ਮੂੰਹ ਦੇ ਵਿੱਚੋਂ ਇਹਨਾਂ ਬੱਚਿਆਂ ਨੂੰ, ਪੰਜਾਬੀ ਬੱਚਿਆਂ ਨੂੰ ਫੁੱਲਾਂ ਵਾਂਗੂ ਕੱਢ ਕੇ ਵਾਪਸ ਲਿਆਂਦਾ।
ਹੂੰ ਹੂੰ
ਜਿਸ ਦਿਨ ਮੈਨੂੰ ਪਤਾ ਲੱਗਿਆ, ਕਰੀਬ ਅਠਾਈ ਤਰੀਕ ਨੂੰ ਮੈਨੂੰ ਪਤਾ ਲੱਗਿਆ ਸੀ, ਅਠਾਈ ਮਈ ਨੂੰ, ਤੇ ਮੈਂ ਸਾਡੇ ਜਿਹੜੇ ਜਨਰਲ ਸਕੱਤਰ ਨੇ ਤਰੁਣ ਚੁੱਗ ਜੀ, ਉਹਨਾਂ ਨਾਲ ਸੰਪਰਕ ਕੀਤਾ, ਕੁਝ ਹੋਰ ਵੀ ਜਿਹੜੇ ਸੀਨੀਅਰ ਲੀਡਰ ਨੇ ਸੰਪਰਕ ਕੀਤਾ, ਤੇ ਉਹਨਾਂ ਨੇ ਵਿਦਇਨ ਚਾਰ ਡੇਜ਼ ਇਹਨਾਂ ਨੂੰ, ਬੱਚਿਆਂ ਨੂੰ iran ਐਮਬੈਸੀ ਦੇ ਨਾਲ ਸੰਪਰਕ ਕਰਕੇ, ਇੰਡੀਅਨ ਐਮਬੈਸੀ ਦੇ ਨਾਲ ਸੰਪਰਕ ਕਰਕੇ, ਐਕਸਟਰਨਲ ਅਫੇਅਰਸ ਮਿਨਿਸਟਰੀ ਨਾਲ ਸੰਪਰਕ ਕਰਕੇ ਉਹਨਾਂ ਦੇ ਚੰਗੁਲ ਚੋਂ ਬਾਹਰ ਕੱਢ ਲਿਆ, ਤੇ ਜਿਹੜੇ ਪਾਕਿਸਤਾਨੀ ਅਗਵਾਕਾਰਾਂ ਨੇ ਇਹਨਾਂ ਨੂੰ ਅਗਵਾ ਕੀਤਾ ਹੋਇਆ ਸੀ, ਉਹਨਾਂ ਨੂੰ ਸਲਾਖਾਂ ਦੇ ਪਿੱਛੇ ਦੇ ਦਿੱਤਾ।
ਹੂੰ
ਤੇ ਅੱਜ ਬੱਚਾ ਪਰਿਵਾਰ ਦੇ ਨਾਲ ਹੈ ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਸੁੱਖੀ ਸਾਂਦੀ ਸਾਡੇ ਬੱਚੇ ਵਾਪਸ ਆ ਗਏ। ਪਰ ਅਫਸੋਸ ਇਸੇ ਇੱਥੇ ਇਸ ਗੱਲ ਦਾ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਏਜੰਟ ਨੇ ਇਹਨਾਂ ਨੂੰ ਉਸ ਮੌਤ ਦੇ ਮੂੰਹ ਦੇ ਵਿੱਚ ਘੱਲਤਾ ਜਾਂ ਜਿਹੜੇ ਉਹ ਅਗਵਾਕਾਰਾਂ ਕੋਲੇ ਭੇਜਤਾ, ਕਿਉਂਕਿ ਕਿਤੇ ਨਾ ਕਿਤੇ ਸਾਜ਼ਿਸ਼ ਕਰਤਾ ਤਾਂ ਉਹੀ ਸੀਗਾ, ਉਹਦੇ ਖਿਲਾਫ ਅੱਜ ਤੱਕ ਕਾਰਵਾਈ ਨਹੀਂ ਹੋਈ।
ਹੂੰ
ਇਹਨਾਂ ਨੇ ਕੰਪਲੇਂਟਾਂ ਦਿੱਤੀਆਂ ਨੇ, ਸਾਰਿਆਂ ਦੇ ਨਾਂ ਦਿੱਤੇ ਆ, ਕਈ ਇਹੋ ਜਿਹੇ ਬੰਦਿਆਂ ਦੇ ਨਾਂ ਵੀ ਦਿੱਤੇ ਜਿਹੜੇ ਐਡਮਿਨਿਸਟ੍ਰੇਸ਼ਨ ਦੇ ਨਾਲ ਜੁੜੇ ਹੋਏ ਆ। ਮੈਨੂੰ ਇਹ ਲੱਗਦਾ ਵੀ ਜਾਂ ਤਾਂ ਉਹਨਾਂ ਦੇ ਦਬਾਅ ਹੇਠ ਕਾਰਵਾਈ ਨਹੀਂ ਕੀਤੀ ਜਾ ਰਹੀ।
ਹੂੰ
ਕਰੀਬ ਮੈਨੂੰ ਲੱਗਦਾ ਤਿੰਨ ਮਹੀਨੇ ਦੇ ਕਰੀਬ ਹੋ ਗਿਆ ਇਹਨਾਂ ਨੂੰ ਜਦੋਂ ਅਗਵਾ ਕੀਤਾ ਸੀ, ਤਿੰਨ ਮਹੀਨੇ ਹੋਣ ਵਾਲੇ ਆ, ਹਾਲੇ ਤੱਕ ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਹੋਈ।
ਹੂੰ
ਸਾਡੀ ਸੈਂਟਰ ਸਰਕਾਰ ਬਾਹਰਲੇ ਦੇਸ਼ ਦੇ ਵਿੱਚ ਜਾ ਕੇ ਬਾਹਰਲੇ ਕਿਡਨੈਪਰਾਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ, ਬੱਚਿਆਂ ਨੂੰ ਬਚਾ ਲੈਂਦੀ ਹੈ, ਪਰ ਪੰਜਾਬ ਸਰਕਾਰ ਨੀਂਦ 'ਚ ਪਤਾ ਨਹੀਂ ਕਿਹੜੀ 'ਚ ਸੁੱਤੀ ਪਈ ਹੈ। ਇਹ ਬੱਚਾ ਜਿਹੜਾ ਹੁਸਨਪ੍ਰੀਤ ਜਿਹਦੇ ਨਾਲ ਗੱਲ ਕਰੀ ਆ ਤੁਸੀਂ, ਇਹ ਭਗਵੰਤ ਮਾਨ ਦੇ ਖੁਦ ਦੇ ਹਲਕੇ ਦਾ, ਜਿਨ੍ਹਾਂ ਨੇ ਬਹੁਤ ਵੱਡੇ ਮਾਰਜਨ ਦੇ ਨਾਲ ਜਿਤਾਇਆ ਧੂਰੀ ਵਾਲਿਆਂ ਨੇ, ਉਸ ਤੋਂ ਬਾਅਦ ਮੁੱਖ ਮੰਤਰੀ ਬਣਾਇਆ। ਇਹਦੀ ਸਾਰ ਤੱਕ ਨਹੀਂ ਲਈ, ਇਹਦੇ ਪਰਿਵਾਰ ਦੀ ਸਾਰ ਤੱਕ ਨਹੀਂ ਲਈ। ਇਹਦੇ ਪਿਤਾ ਵੀ ਹੈ ਨਹੀਂ, ਇਹਦੇ ਦਾਦਾ ਜੀ ਵੀ ਹੈ ਨਹੀਂ, ਇਹਦੇ ਮਾਤਾ ਜੀ ਤੇ ਦਾਦੀ ਜੀ ਇਕੱਲੇ ਰਹਿੰਦੇ ਸੀ ਘਰ ਦੇ ਵਿੱਚ। ਉਹਨਾਂ ਨੂੰ ਕੰਧਾਂ ਖਾਣ ਨੂੰ ਆਉਂਦੀਆਂ ਸੀ, ਰੋ ਰੋ ਉਹਨਾਂ ਦਾ ਬੁਰਾ ਹਾਲ ਸੀ। ਪਰ ਮੁੱਖ ਮੰਤਰੀ ਸਾਹਿਬ ਨੇ ਆਪਣੇ ਹਲਕੇ ਦੇ ਲੋਕਾਂ ਦੀ ਸਾਰ ਲੈਣੀ ਵੀ ਚੰਗੀ ਨਹੀਂ ਸਮਝੀ ਤੇ ਅੱਜ ਕਾਰਵਾਈ ਨਹੀਂ ਹੋ ਰਹੀ। ਤਾਂ ਮੈਂ ਤੁਹਾਡੇ ਜ਼ਰੀਏ ਅਪੀਲ ਕਰਦਾ ਵੀ ਇਹ ਗਰੀਬ ਪਰਿਵਾਰ ਨੇ ਪੈਸੇ ਪਤਾ ਨਹੀਂ ਕਿੱਥੋਂ ਫੜ ਫੜ ਕੇ ਦਿੱਤੇ ਆ। ਅੱਜ ਉਹਨਾਂ ਨੂੰ ਲੱਗਦਾ ਵੀ ਸਾਡਾ ਬੱਚਾ ਆ ਗਿਆ, ਮਨ ਨੂੰ ਕਿਤੇ ਨਾ ਕਿਤੇ ਸੰਤੁਸ਼ਟੀ ਹੈ। ਮਹੀਨੇ ਦੋ ਮਹੀਨਿਆਂ ਨੂੰ ਜਿਨ੍ਹਾਂ ਤੋਂ ਪੈਸੇ ਲਏ ਉਹਨਾਂ ਨੇ ਮੰਗਣੇ ਸ਼ੁਰੂ ਕਰ ਦੇਣੇ ਨੇ। ਕਿੱਥੋਂ ਦੇਊਗਾ ਇਹ ਪਰਿਵਾਰ? ਕੋਈ ਰੁਜ਼ਗਾਰ ਇਹਨਾਂ ਨੂੰ ਨਹੀਂ ਦਿੰਦੇ ਤੁਸੀਂ, ਕਾਰਵਾਈ ਏਜੰਟਾਂ ਦੇ ਖਿਲਾਫ ਤੁਸੀਂ ਨਹੀਂ ਕਰ ਰਹੇ। ਮੈਂ ਤਾਂ ਕਹਿੰਦਾ ਲੋਕਾਂ ਦੇ ਤੁਸੀਂ ਘਰ ਢਾਉਂਦੇ ਫਿਰਦੇ ਹੋ, ਇਹੋ ਜਿਹੇ ਏਜੰਟਾਂ ਨੇ ਜਿਨ੍ਹਾਂ ਨੇ ਕਰੋੜਾਂ ਕਰੋੜਾਂ ਰੁਪਈਆ ਫਰੋਤੀਆਂ ਮੰਗਦੇ ਆ, ਉਹਨਾਂ ਦੇ ਘਰ ਢਾਹੋ ਨਾ, ਉਹਨਾਂ ਦੇ ਦਫ਼ਤਰ ਢਾਹੋ ਨਾ, ਇਹਨਾਂ ਦੇ ਪੈਸੇ ਕਰੋ ਵਾਪਸ, ਜਿਹੜਾ ਹਿੱਸੇ ਪੈਂਦੇ ਇਹਨਾਂ ਦੇ ਪੈਸੇ ਨੇ ਵਾਪਸ ਕਰੋ। ਕੀ ਤੁਸੀਂ ਖੁੱਲ੍ਹੇਆਮ ਛੱਡਣਾ ਚਾਹੁੰਦੇ ਹੋ ਇਹਨਾਂ ਨੇ ਜਲਾਦਾਂ ਨੂੰ ਵੀ ਤੁਸੀਂ ਲੁੱਟ ਲਓ ਸਾਡੇ ਬੱਚਿਆਂ ਨੂੰ, ਕਿਡਨੈਪ ਕਰ ਲਓ? ਉਹਨਾਂ